ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 13 ਤੋਂ ਲੈ ਕੇ 20 ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਪੰਜਾਬ ਦੇ ਵਿੱਚ ਮੀਂਹ ਦੇ ਕਿੰਨੇ ਕੁ ਆਸਾਰ ਨੇ ਔਰ ਆਉਣ ਵਾਲੇ ਦਿਨਾਂ ਤੱਕ ਜੋ ਮੌਸਮ ਰਿਪੋਰਟ ਹੈ, ਉਹ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਗੱਲ ਕਰ ਲੈਂਦੇ ਹਾਂ ਹੁਣ ਦੇ ਮੌਸਮ ਦੀ। ਪੱਛਮੀ ਸਿਸਟਮ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਪੰਜਾਬ ਸਣੇ ਜਿਹੜੇ ਆਪਣੇ ਗੁਆਂਢੀ ਸੂਬੇ ਨੇ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ ਔਰ ਪਹਾੜੀ ਖੇਤਰਾਂ ਦੇ ਵਿੱਚ ਇਸ ਵੇਲੇ ਪੂਰੀ ਤਰ੍ਹਾਂ ਜਿਹੜਾ ਸਰਗਰਮ ਹੈ। ਪੰਜਾਬ ਦੇ ਵਿੱਚ ਅੱਜ ਮਤਲਬ ਕਿ ਜਿਹੜੀ ਬੀਤੀ ਰਾਤ ਅੱਧੀ ਰਾਤ ਤੋਂ ਬਾਅਦ ਇਹ ਸਿਸਟਮ ਐਂਟਰ ਕਰਨਾ ਸ਼ੁਰੂ ਹੋ ਗਿਆ ਸੀ, ਜੇ ਕਿ ਹੁਣ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਨੂੰ ਕਵਰ ਕਰ ਚੁੱਕਿਆ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਹਾਲੇ ਵੀ ਧੁੱਪ ਚੜ੍ਹੀ ਹੋਈ ਆ। ਦੁਪਹਿਰ ਤੱਕ ਇਹ ਸਿਸਟਮ ਪੂਰੀ ਤਰ੍ਹਾਂ ਕਵਰ ਕਰ ਲੇਗਾ ਪੰਜਾਬ ਦੇ ਜ਼ਿਆਦਾਤਰ ਖੇਤਰ ਔਰ ਹਰਿਆਣਾ, ਰਾਜਸਥਾਨ ਦੇ ਜ਼ਿਆਦਾਤਰ ਖੇਤਰ। ਮੀਂਹ ਦੇ ਆਸਾਰ ਦੀ ਗੱਲ ਕਰੀਏ, ਮੀਂਹ ਦੇ ਆਸਾਰ ਕਿੰਨੇ ਕੁ ਬਣਦੇ ਪਏ ਆ? ਫਿਲਹਾਲ ਦੁਪਹਿਰ ਤੱਕ ਕੋਈ ਮੀਂਹ ਦੇ ਆਸਾਰ ਨਹੀਂ ਹੈ ਜੀ। ਦੁਪਹਿਰ ਤੋਂ ਬਾਅਦ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਸਪੈਲ ਲੱਗ ਸਕਦੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਇਹ ਸਿਸਟਮ ਹੈ ਜਿਹੜਾ ਕੋਈ ਵੱਡੇ ਪੱਧਰ 'ਤੇ ਐਕਟਿਵ ਸਿਸਟਮ ਨਹੀਂ ਹੈ, ਲੋ ਲੈਵਲ ਦਾ, ਲੋ ਪ੍ਰੈਸ਼ਰ ਦਾ ਸਿਸਟਮ ਹੈ ਅਤੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹਲਕੇ ਮੀਂਹ ਇਹ ਸਿਸਟਮ ਦੇ ਸਕਦਾ ਹੈ। ਕੁਝ ਕੁ ਥਾਵਾਂ 'ਤੇ, ਦੋ ਚਾਰ ਥਾਵਾਂ 'ਤੇ ਦਰਮਿਆਨੇ ਮੀਂਹ ਦੇ ਆਸਾਰ ਨੇ ਅਤੇ ਕਿਤੇ ਕਿਤੇ ਇੱਕ ਦੋ ਥਾਵਾਂ 'ਤੇ ਹੋ ਸਕਦਾ ਕਿ ਗੜੇਮਾਰੀ ਵੀ ਜਿਹੜੀ ਆ ਹੋ ਸਕਦੀ ਹੈ। ਫਿਲਹਾਲ ਬਾਅਦ ਦੁਪਹਿਰ ਤੋਂ ਬਾਅਦ ਮਾਝੇ ਦੇ ਕੁਝ ਖੇਤਰ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ ਔਰ ਦੁਆਬੇ ਦੇ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਸਪੈਲ ਲੱਗ ਸਕਦੇ ਆ। ਸੈਂਟਰਲ ਮਾਲਵਾ ਦੇ ਖੇਤਰ, ਜਿਨ੍ਹਾਂ ਦੇ ਵਿੱਚ ਲੁਧਿਆਣਾ ਔਰ ਮੋਗਾ ਸਾਈਡ, ਜਗਰਾਉਂ, ਰੋਪੜ ਦੇ ਕੁਝ ਖੇਤਰ, ਫਗਵਾੜਾ, ਜਲੰਧਰ ਦੇ ਕੁਝ ਖੇਤਰ ਔਰ ਤਰਨਤਾਰਨ ਸਾਹਿਬ ਔਰ ਅੰਮ੍ਰਿਤਸਰ ਸਾਹਿਬ ਦੇ ਕੁਝ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਅਤੇ ਬਰਨਾਲਾ ਅਤੇ ਮਾਨਸਾ ਦੇ ਕੁਝ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ, ਯਾਨੀ ਕਿ ਜਿਹੜਾ ਸ਼ਾਮ ਦਾ ਸਪੈਲ ਹੋਏਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਹੋਏ ਆ। ਹਲਕੇ ਤੋਂ ਦਰਮਿਆਨੇ ਲੈਵਲ ਦੇ ਮੀਂਹ ਦਰਜ ਹੋ ਸਕਦੇ ਨੇ। ਸਾਰੇ ਜ਼ਿਲ੍ਹਿਆਂ ਦੇ ਵਿੱਚ ਨਹੀਂ, ਕੁਝ ਕੁ ਥਾਵਾਂ 'ਤੇ, ਮਤਲਬ ਕਿ ਕੁਝ ਕੁਝ ਟੁੱਟਵੇਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਨੇ ਵੇਖੇ ਜਾਣਗੇ। ਪੱਛਮੀ ਜਿਹੜੇ ਖੇਤਰ ਨੇ ਜੀ, ਖਾਸ ਕਰ ਆਪਣੇ ਸਰਹੱਦੀ ਜ਼ਿਲ੍ਹੇ, ਜਿਨ੍ਹਾਂ 'ਤੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਬਠਿੰਡਾ ਅਤੇ ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਹੁਤ ਘੱਟ ਨੇ। ਜੇਕਰ ਪੈਂਦੇ ਨੇ ਤਾਂ ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਫਿਲਹਾਲ ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ ਵੀ ਬਣੀ ਹੋਈ ਹੈ। ਅਤੇ ਕੁੱਲ ਮਿਲਾ ਕੇ ਜੀ ਅੱਜ ਬਾਅਦ ਦੁਪਹਿਰ ਤੋਂ ਬਾਅਦ ਇਹ ਸਿਸਟਮ ਹੈ ਜਿਹੜਾ ਐਕਟਿਵ ਹੋਏਗਾ, ਜਿਹੜਾ ਕਿ ਅੱਜ ਜਿਹੜੀ ਹੁਣ ਆਉਣ ਵਾਲੀ ਰਾਤ ਹੋਏਗੀ ਅਤੇ ਰਾਤ ਤੱਕ ਇਹ ਸਿਸਟਮ ਹੈ ਜਿਹੜਾ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ। ਕੱਲ੍ਹ 14 ਮਾਰਚ ਤੱਕ, ਯਾਨੀ ਕਿ ਸਵੇਰ ਤੱਕ ਬੱਦਲਵਾਈ ਬਣ ਸਕਦੀ ਹੈ। 11-12 ਵਜੇ ਤੋਂ, ਮਤਲਬ ਜਿਹੜਾ ਬਾਅਦ ਦੁਪਹਿਰ ਤੋਂ ਬਾਅਦ ਇਹ ਸਿਸਟਮ ਹੈ ਜਿਹੜਾ ਅੱਗੇ ਪਹਾੜਾਂ ਵੱਲ ਨੂੰ ਲੰਘ ਜਾਏਗਾ। ਅਤੇ ਹੁਣ ਜੇਕਰ ਗੱਲ ਕਰੀਏ ਜੀ ਕਿ ਜੋ ਅਪਡੇਟ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਉਹ ਕੀ ਕਹਿੰਦੀ ਹੈ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਗੱਲ ਕਰ ਰਹੇ ਹਾਂ ਜੀ 13 ਤਰੀਕ ਦੀ ਅੱਜ ਦੀ। ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ, ਜਿਵੇਂ ਕਿ ਇੱਥੇ ਦਰਸਾਇਆ ਵੀ ਹੋਇਆ ਮੌਸਮ ਵਿਭਾਗ ਨੇ, ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ। ਅਤੇ ਜੇਕਰ ਹਰਿਆਣੇ ਦੀ ਗੱਲ ਕਰੀਏ ਜੀ, ਹਰਿਆਣੇ ਦੇ ਵਿੱਚ ਮੀਂਹ ਦੇ ਬਹੁਤੇ ਆਸਾਰ ਨਹੀਂ ਹੈ।
ਕੁਝ ਕੁ ਜ਼ਿਲ੍ਹੇ ਜਿਹੜੇ ਆਪਣੇ ਪੰਜਾਬ ਦੇ ਨਾਲ ਲੱਗਦੇ ਕੁਛ ਖੇਤਰ ਹੈ, ਜਿਨ੍ਹਾਂ 'ਚ ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਪੰਚਕੂਲਾ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਮੀਂਹ ਜਿਹੜੇ ਦਰਜ ਹੋ ਸਕਦੇ ਨੇ। ਬਾਕੀ ਇਹ ਸਿਸਟਮ ਹੈ ਜਿਹੜਾ ਬੱਦਲਵਾਈ ਹਰਿਆਣਾ ਦੇ ਵਿੱਚ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਦੇ ਸਕਦਾ। ਫਿਲਹਾਲ ਅਲਰਟ ਜਿਹੜੇ ਨੇ ਜੀ, ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ ਕਿ ਅੱਜ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਮੀਂਹ ਜਿਹੜੇ ਨੇ ਪੈ ਸਕਦੇ ਨੇ ਅਤੇ ਇਹਦੇ ਸਦਕਾ ਜਿਹੜੇ ਨੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਜੀ। ਇਸ ਤੋਂ ਬਾਅਦ ਜੇਕਰ ਗੱਲ ਕਰੀਏ, ਯਾਨੀ ਕਿ 14, 15, 16, 17, 18 ਅਤੇ 19 ਤੇ 20, 14 ਤਰੀਕ ਨੂੰ ਇਹ ਸਿਸਟਮ ਹੈ ਜਿਹੜਾ ਪਾਰ ਬੋਲ ਜਾਏਗਾ ਅਤੇ 15 ਤੋਂ ਲੈ ਕੇ 20 ਤਰੀਕ ਤੱਕ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਅਤੇ ਇਹ ਆਪਣਾ ਮੌਸਮ ਹੈ ਜਿਹੜਾ ਹੁਣ ਸਾਫ਼ ਹੀ ਰਹਿਣ ਦੇ ਆਸਾਰ ਨੇ 20 ਤਰੀਕ ਤੱਕ, ਅਤੇ ਟੈਂਪਰੇਚਰ ਦੇ ਵਿੱਚ ਜਿਹੜਾ ਵਾਧਾ ਆ ਉਹ ਵੀ ਦਰਜ ਕੀਤਾ ਜਾਏਗਾ। ਸੋ ਇਹ ਸੀਗੀ ਜੀ ਅਪਡੇਟ, ਅਤੇ ਜਿਹੜੇ ਸਰੋਤੇ ਇਸ ਵੀਡੀਓ ਦੇ ਜਿਹੜੇ ਨੇ ਆਪਣੇ ਇਲਾਕੇ ਦੇ ਮੌਸਮ ਦਾ ਹਾਲ ਜ਼ਰੂਰ ਸਾਂਝਾ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।